ਜੁੜ ਚੁੱਕੇ ਆ, ਲਾਈਵ ਹੋ ਚੁੱਕੇ ਆ। ਅੱਜ ਪਹੁੰਚੇ ਆਪਾਂ ਤੋਦੀ ਭਾ ਕੋਲ। ਵਿਖਾ ਦਈਏ ਯਾਰ, ਭਾਂਡੇ ਕਲੀ ਹੋ ਰਿਹਾ ਜੀ।
ਸਾਰੇ ਆਉਣਗੇ ਹੁਣ।
ਅੱਗੇ ਉਹ ਦੂਜਾ ਕਰਦੇ ਹੁੰਦੇ ਸੀ ਨਾ, ਦੂਜੀ ਭੱਠੀ ਪੁਰਾਣੀ, ਥੱਲੇ ਗੀਠੀ ਜੀ ਗੇੜ ਗੇੜ ਕੇ ਹਨਾ, ਗੀਠੀ ਗੇੜ ਕੇ।
ਉਹਦੇ ਨਾਲ ਗੇੜ ਗੇੜ ਕੇ ਕਰਦੇ ਹੁੰਦੇ, ਹਾਂ।
ਕਿਉਂ ਤੋਦੀ ਭਾਜੀ? ਲਓ ਜੀ, ਜਲਦੀ ਜਲਦੀ ਲਾਈਵ ਸਾਡੇ ਨਾਲ ਜੁੜ ਜਾਓ ਜੀ। ਤੇ ਮਾਤਾ ਜੀ ਕੀ ਕਰ ਰਹੇ ਆ?
ਉਹ ਮਸਾਲਾ ਕੁੱਟਦੇ ਆ ਨਾ ਆ ਜਿਹੜਾ ਇਹੋ ਮਸਾਲਾ।
ਇਹੋ ਮਸਾਲਾ, ਇਧਰ ਮਸਾਲਾ ਕੁੱਟ ਰਹੇ ਨੇ ਮਾਤਾ ਜੀ ਭਾਂਡੇ ਕਲੀ ਕਰਨ ਵਾਲਾ। ਦੇਖੋ ਜੀ, ਦੋਵੇਂ ਮੀਆਂ ਬੀਬੀ ਕਿੰਨੀ ਮਿਹਨਤ ਕਰਦੇ ਨੇ। ਭਾਂਡੇ ਕਲੀ ਕਰਾ ਲਓ। ਹੋਰ ਕੀ ਕਹਿੰਦੇ ਹੁੰਦੇ ਸੀ ਇਹ? ਕਿਹਨੂੰ ਥੱਲੇ ਲਵਾ ਲਓ?
ਪਰਾਤਾਂ ਨੂੰ ਪੜਾਵੇਂ ਲਵਾਓ,
ਥੱਲੇ ਲਵਾ ਲਓ, ਪਰਾਤਾਂ ਨੂੰ ਥੱਲੇ
ਕਿਹਨੂੰ?
ਪਰਾਤਾਂ।
ਲਵਾ ਲਓ।
ਪਰਾਤਾਂ ਨੂੰ ਥੱਲੇ ਲਵਾ ਲਓ ਤੇ ਭਾਂਡੇ ਕਲੀ ਕਰਾ ਲਓ। ਵੇਖੋ ਪਤੀਲਾ ਪਹਿਲਾਂ ਕੀ ਹਾਲ ਸੀ ਪਤੀਲੇ ਦਾ, ਤੇ ਪਤੀਲਾ ਕਰਤਾ ਕਰਾਂ ਦੁੱਧ ਚਿੱਟਾ ਕਲੀ ਕਰਕੇ ਵੀਰ ਤੋਦੀ ਨੇ। ਦੋਵੇਂ ਜੀ ਮੀਆਂ ਬੀਬੀ ਮਿਹਨਤ ਕਰ ਰਹੇ ਆ। ਮਾਤਾ ਜੀ ਮਸਾਲਾ ਘੋਟ ਘੋਟ ਕੇ ਰਗੜ ਕੇ ਦੇ ਰਹੇ ਨੇ। ਕਲੀ ਕਲੀ ਹੈ ਨਾ,
ਨਛੱਦਰ ਨਛੱਦਰ।
ਹੈ ਨਛੱਤਰ। ਬਾਹਰੋਂ ਵੀ ਕਰਨਾ ਹੁੰਦਾ ਇਹਨੂੰ,
ਨਾ ਨਾ।
ਅੰਦਰੋਂ। ਲਓ ਜੀ, ਕੜਾਈ ਵੀ ਹੋ ਚੁੱਕੀ ਦੁੱਧ ਚਿੱਟੀ। ਆਹਾ ਹਾ, ਭਾਂਡੇ ਕਲੀ ਕਰਾਏ ਨੇ ਅੱਜ, ਪੁਰਾਣੇ ਪਏ ਪਿੱਤਲ ਦੇ ਭਾਂਡੇ। ਅੱਜ ਆਏ ਆਪਾਂ ਛਾੜੇ ਗੁਰੂ ਕੀ ਵਡਾਲੀ ਬਾਜ਼ਾਰ 'ਚ ਭਾਂਡੇ ਕਲੀ ਕਰਾਉਣ। ਭਾਂਡੇ ਕਿੱਦਾਂ ਕਲੀ ਹੁੰਦੇ ਨੇ ਪੁਰਾਣੇ ਪਿੱਤਲ ਦੇ, ਇਹ ਵੀ ਦੇਖ ਲਓ ਤੁਸੀਂ ਵੀ। ਇਹ ਵਿਰਸਾ ਆਪਣੇ ਕੋਲੋਂ ਵਿਸਰ ਵਿਸਰਦਾ ਜਾ ਰਿਹਾ ਵਾ। ਕਰਾਂ ਵੇਖੋ ਕੀ ਹਾਲ ਹੀ ਹੋਣਾ, ਵੇਖੋ ਪਤੀਲੇ ਦਾ ਕੀ ਹਾਲ ਆ। ਇਹ ਵੇਖਿਓ ਹੁਣ ਤੁਸੀਂ ਲਾਸਟ ਤੱਕ ਬਣੇ ਰਹੋ, ਕਿਵੇਂ ਦੁੱਧ ਚਿੱਟਾ ਹੁੰਦਾ, ਜਿਵੇਂ ਆ ਕੜਾਈਆਂ ਤੇ ਆ ਪਤੀਲਾ ਆ। ਭਾਂਡੇ ਕਲੀ ਕਰਾਉਣ ਆਏ ਅੱਜ ਤੋਦੀ ਭਾ ਕੋਲ, ਤੇ ਭਾਂਡੇ ਕਲੀ ਹੋ ਰਹੇ ਨੇ। ਉਧਰ ਮਾਤਾ ਜੀ ਇਹਨਾਂ ਨੂੰ ਦੇ ਰਹੇ ਨੇ ਕਲੀ ਬਣਾ ਕੇ। ਤੇ ਭਾਂਡੇ ਅੱਜ ਕਲੀ ਕਰਾ ਰਹੇ ਆ। ਪਿੱਤਲ ਦੇ ਭਾਂਡੇ ਵਰਤੋ, ਸਟੀਲ ਦੇ ਤੇ ਦੂਜੇ ਭਾਂਡਿਆਂ ਦੀ ਵਰਤੋਂ ਘੱਟ ਕਰੋ, ਜਾਂ ਸਰਬ ਲੋਹ ਦਾ ਭਾਂਡਾ ਵਰਤੋ ਜਾਂ ਪਿੱਤਲ ਦਾ ਵਰਤੋ, ਕਿਉਂਕਿ ਦੂਜੇ ਭਾਂਡਿਆਂ 'ਚ ਬਿਮਾਰੀਆਂ ਜ਼ਿਆਦਾ ਆਪਾਂ ਲੈ ਰਹੇ ਹਾਂ, ਖਾ ਰਹੇ ਹਾਂ। ਠੀਕ ਆ ਜੀ। ਇਹ ਭਾਂਡੇ, ਇਹਨਾਂ ਦਾ ਫਾਇਦਾ ਕੀ ਹੈ ਤੋਦੀ ਭਾਜੀ?
ਹਾਂਜੀ, ਬਿਮਾਰੀ ਬਮੂਰੀ ਕੋਈ ਨਹੀਂ ਲੱਗਦੀ।
ਬਿਮਾਰੀ ਨਹੀਂ ਲੱਗਦੀ?
ਨਾ ਜੀ, ਨਾ ਹਾਰਟ ਅਟੈਕ, ਨਾ ਸ਼ੂਗਰ,
ਅੱਛਾ ਜੀ, ਓਕੇ। ਨਾ ਸ਼ੂਗਰ, ਨਾ ਹਾਰਟ ਅਟੈਕ, ਬੀਪੀ, ਕੋਈ ਬਿਮਾਰੀ ਨਹੀਂ ਲੱਗਦੀ।
ਬੀਪੀ ਨਾ। ਹਾਂ, ਇਹਨਾਂ ਬਿਮਾਰੀਆਂ ਪਿੱਤਲ ਭਾਂਡੇ, ਪਿੱਤਲ ਦੇ ਭਾਂਡੇ ਵਰਤੋ ਤੇ ਆਪਣਾ ਜੀਵਨ ਸੁਧਾਰੋ।
ਲਓ ਜੀ, ਤੋਦੀ ਭਾਜੀ ਕਹਿ ਰਹੇ ਨੇ ਵੀ ਪਿੱਤਲ ਦੇ ਭਾਂਡੇ ਵਰਤ ਕੇ ਤਾਂ ਆਪਣੇ ਜੀਵਨ ਨੂੰ ਸਫਲਾ ਕਰੋ, ਜੀਵਨ ਬਚਾਓ, ਕਿਉਂਕਿ ਸਟੀਲ ਦੇ ਭਾਂਡੇ ਨਿਰਾ ਆਪਾਂ ਜ਼ਹਿਰ ਹੀ ਖਾ ਰਹੇ ਆ ਤੇ ਪਿੱਤਲ ਦੇ ਭਾਂਡੇ ਜਿਹੜੇ ਆ ਨਾ ਕਲੀ ਕਰਾਏ ਹੁਣ ਇਹ ਹਾਰਟ ਵਾਸਤੇ, ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਵਰਤਦੇ ਆ ਤੇ ਹਾਰਟ ਲਈ ਬਹੁਤ ਹੀ ਲਾਹੇਵੰਦ ਆ ਤੇ ਬਹੁਤ ਹੀ ਫਾਇਦੇਮੰਦ ਹੁੰਦਾ ਜੀ। ਠੀਕ ਆ ਜੀ, ਪਿੱਤਲ ਦੇ ਪੁਰਾਣੇ ਭਾਂਡੇ ਤੁਹਾਡੇ ਘਰਾਂ 'ਚ ਪਏ ਹੋਣੇ ਆ। ਪਹਿਲੀ ਗੱਲ ਤੇ ਵਿਰਸਾ ਵਿਸਰਦਾ ਜਾ ਰਿਹਾ ਵਾ, ਕਲੀ ਕਰਾਉਣ ਨੂੰ ਆਪਾਂ ਨੂੰ ਕੋਈ ਬੰਦੇ ਨਹੀਂ ਲੱਭਦੇ। ਆਪਾਂ ਅੱਜ ਪਹੁੰਚੇ ਆ ਵਡਾਲੀ, ਗੁਰੂ ਕੀ ਵਡਾਲੀ, ਤੋਤੀ ਵੀਰ ਕੋਲ। ਹੁਣ ਆਹ ਪਤੀਲੇ ਦਾ ਹਾਲ ਦੇਖ ਲਓ ਤਾਂ ਪਤੀਲਾ ਵੇਖਿਓ ਕਰਾਂ ਚੱਟਾ ਕੱਢ ਕੇ ਦਿਖਾਊ ਵੀਰ, ਜਿੱਦਾਂ ਆਹ ਕੜਾਹੀ ਤੇ ਪਤੀਲਾ ਕੱਢਿਆ, ਉਹ ਚਾਹ ਵਾਲਾ ਪਤੀਲਾ ਉਹਨੂੰ ਡੰਡੀ ਲਵਾਉਣ ਗਏ ਹਾਂ, ਉਹਨੂੰ ਵੀ ਡੰਡੀ ਲਵਾ ਲਈ ਆ। ਅੱਜ ਤੋਂ ਅਸੀਂ ਵੀ ਪਿੱਤਲ ਦੇ ਭਾਂਡੇ ਕੱਢੇ ਨੇ ਜਿਹੜੇ ਅਸੀਂ ਬੋਰੀਆਂ 'ਚ ਪਾ ਕੇ ਉੱਤੇ ਸ਼ਰਬੱਤੀਆਂ ਤੇ ਰੱਖੇ ਸੀ। ਅੱਜ ਉਹ ਭਾਂਡੇ ਕੱਢ ਕੇ ਆਪਾਂ ਕਲੀ ਕਰਾ ਰਹੇ ਹਾਂ। ਵੀਰ ਕਿੱਦਾਂ ਕਲੀ ਕਰਦਾ ਇਹ ਵੀ ਤੁਹਾਨੂੰ ਲਾਸਟ ਤੱਕ ਬਣੇ ਰਹੋ, ਤੁਹਾਨੂੰ ਵਿਖਾਵਾਂਗੇ। ਠੀਕ ਹੈ ਜੀ, ਭਾਂਡੇ ਕਲੀ ਕਰਾਓ ਪਿੱਤਲਾਂ ਦੇ ਤੇ ਜ਼ਿੰਦਗੀ ਆਪਣੀ ਬਚਾਓ। ਇਹ ਵੀਰ ਮੀਆਂ ਬੀਬੀ ਦੋਵੇਂ ਬਹੁਤ ਮਿਹਨਤ ਕਰਦੇ ਨੇ। ਇਧਰ ਮਾਤਾ ਜੀ ਆ, ਇਹਨਾਂ ਨੂੰ ਕਿਹੜੀ ਚੀਜ਼ ਕੁੱਟ-ਕੁੱਟ ਕੇ ਦੇ ਰਹੇ ਵੀਰ?
ਨਹੀਂ ਸ਼ੰਦਰ।
ਨਛੱਦਰ।
ਹਾਂਜੀ,
ਨਛੱਦਰ ਇਹ ਕਿਹੜੀ ਚੀਜ਼ ਦੀ ਵਰਤੋਂ ਚ ਆਉਂਦਾ?
ਇਹ ਭਾਂਡੇ ਭਾਂਡੇ ਖਾਈਏ।
ਕਲੀ ਦੇ ਵਿੱਚ, ਭਾਂਡੇ ਕਲੀ ਕਰਨ ਕਰਨ ਦੌਰਾਨ। ਲਓ ਜੀ, ਇਹ ਇਹ ਚੀਜ਼ਾਂ ਤੇ ਆਪਣੇ ਕੋਲੋਂ ਵਿਸਰਦੀਆਂ ਜਾ ਰਹੀਆਂ ਵਾ। ਇਹ ਨਛੱਦਰ ਤੇ ਆਹ ਵੀਰ ਨੇ ਕਲੀ ਬਣਾਈ। ਇੱਥੇ ਅੱਗੇ ਪੁਰਾਣੀਆਂ ਗੀਠੀਆਂ ਹੁੰਦੀਆਂ ਸੀ, ਗੀਠੀਆਂ, ਆਹੋ ਭੱਠੀ,
ਭੱਠੀ ਜੀ ਹੁੰਦੀ ਏ।
ਜ਼ਿਆਦਾ ਕੰਮ ਕਰੀ ਫਿਰ
ਭੱਠੀ ਗੇੜ ਕੇ ਅੱਗੇ ਅੱਗ ਬਾਲ ਕੇ ਤੇ ਉਹਦੇ 'ਚ ਕਰਦੇ ਹੁੰਦੇ ਸੀ। ਹੁਣ ਵੇਖਿਓ ਆ ਪਤੀਲਾ ਤੁਹਾਨੂੰ ਕਰਕੇ ਦਿਖਾਉਂਦੇ ਆ live, ਪਰਾਤ ਵੀ ਹੋਊਗੀ, ਪਤੀਲਾ ਵੀ ਹੋਊਗਾ, ਇਹ ਤੁਹਾਨੂੰ ਕਰਕੇ ਦਿਖਾਵਾਂਗੇ live ਪ੍ਰੋਪਰ ਕਲੀ। ਦੇਖਿਓ ਕਿੱਦਾਂ ਕਲੀ ਭਾਂਡੇ ਕਰਦਾ ਵੀਰ, ਤੁਹਾਨੂੰ ਸਾਰਾ ਦਿਖਾਵਾਂਗੇ। ਲਾਸਟ ਤੱਕ ਸਾਡੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਓ। ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਲਓ ਹੁਣ ਵੀਰ ਤੋਤੀ ਲੱਗਾ ਜੇ ਸਾਡੇ ਪਤੀਲੇ ਨੂੰ ਕਲੀ ਕਰਨ। ਭਾਂਡੇ ਕਲੀ ਕਰਾ ਲਓ ਤੇ ਪਰਾਤਾਂ ਨੂੰ ਥੱਲੇ ਲਵਾ ਲਓ, ਕੜਾਈਆਂ ਨੂੰ ਥੱਲੇ ਲਵਾ ਲਓ।
ਕੜਾਹੀਆਂ ਨੂੰ ਥੱਲੇ
ਮੰਮੀ ਵੈਸੇ ਟਾਈਮ ਬਦਲ ਹੀ ਗਿਆ ਸਾਰਾ ਹੈਂ।
ਬਦਲ ਗਿਆ, ਉਹ ਵਿਰਸਾ ਹੀ ਨਹੀਂ ਰਹਿ ਗਿਆ।
ਅੱਗੇ ਅੱਗੇ ਪਿੰਡਾਂ ਪਿੰਡਾਂ ਦੇ ਵਿੱਚ ਆਉਂਦੇ ਸੀ ਸਾਈਕਲਾਂ ਤੇ ਭਾਂਡੇ ਕਲੀ ਕਰਨ ਨੂੰ, ਅੱਗੇ ਅੱਗੇ ਰੇਟ ਵੀ ਕੱਖ ਨਹੀਂ ਸੀ, ਰੁਪਈਏ ਦੋ ਰੁਪਈਏ ਹਨਾ।
ਮੈਂ ਨੀ ਕੁਛ ਵੀ ਨਹੀਂ ਸੀ ਹੁੰਦਾ ਪੈਸਾ, ਕੱਖ ਵੀ ਨਹੀਂ, ਕੱਖ ਵੀ ਨਹੀਂ।
ਤੇ ਹੁਣ ਵੇਖ ਲਾ ਤੋਤੀ ਭਾ ਕਿੰਨੇ ਪੈਸੇ ਲੈਣ ਲੱਗ ਪਏ।
ਦਸ ਵੀਹ ਰੁਪਈਏ ਦੇਣੇ ਤੇ ਭਾਂਡੇ ਨਹੀਂ ਸੱਤ ਵੀ
ਸਾਡੇ ਕੋਲੋਂ ਜੀ, ਸਾਡੇ ਕੋਲੋਂ ਤੋਤੀ ਤੋਤੀ ਭਾ ਪੰਜ ਪੰਜ ਸੌ ਰੁਪਈਆ ਇੱਕ ਭਾਂਡੇ ਦਾ ਲੈ ਰਿਹਾ ਜੀ। ਅੱਗੇ ਦੋ ਰੁਪਈਏ ਚ ਹੋ ਜਾਂਦਾ ਹੁੰਦਾ ਸੀ ਕੰਮ। ਲਓ ਜੀ, ਕਿਵੇਂ ਭਾਂਡੇ ਕਲੀ ਹੋ ਰਹੇ ਆ ਵੇਖ ਸਕਦੇ ਹੋ ਤੁਸੀਂ।
ਅੱਗੇ ਲੋਕ ਉਂਤਰਾ ਅੱਠ ਦਸ ਰੁਪਈਏ ਦੇਣੇ ਤੇ ਉਂਤਰਾ ਭਾਂਡੇ ਕਿੰਨੇ ਕਿੰਨੇ ਕੌਲੀਆਂ ਬਾਟੀਆਂ ਇਹੋ ਜਿਹੀਆਂ ਚੀਜ਼ਾਂ ਉਂਤਰਾ ਕਲੀ ਕਰਾ ਕੇ ਤੇ।
ਹਾਂ, ਕਲੀ ਕਰਾ ਲੈਣੀ ਆ।
ਡੈਡੀ ਸਾਡੇ ਦੀ ਵਿੱਚ ਫੋਟੋ ਆ ਜਾਊਗੀ ਡੈਡੀ ਸਾਡੇ ਦੇ ਜਾਂ ਫੜ ਕੇ ਲੈ ਸਕਦੇ।
ਹਾਂ ਹਾਂ, ਲਿਆਵਾਂਗੇ ਸਾਰੀ, ਕੋਣੀ ਲਿਆਵਾਂਗੇ ਲਿਆਵਾਂਗੇ ਪੁਰਾਣੇ ਇਹਨਾਂ ਦੇ ਬਜ਼ੁਰਗਾਂ ਦੀ ਵੀ ਫੋਟੋ ਵਿਖਾਵਾਂਗੇ ਜਿਹੜੇ ਭਾਂਡੇ ਕਲੀ ਕਰਦੇ ਸੀ। ਤੇ ਲਓ ਜੀ, ਭਾਂਡੇ ਕਿੱਦਾਂ ਕਲੀ ਹੁੰਦੇ ਨੇ। ਪੁਰਾਣੇ ਪਿੱਤਲ ਦੇ ਭਾਂਡਿਆਂ ਦੀ ਵਰਤੋਂ ਕਰੋ ਤਾਂ ਜੋ ਤੁਸੀਂ ਬਿਮਾਰੀਆਂ ਤੋਂ ਬਚ ਸਕੋ। ਭਾਂਡੇ ਕਿੱਦਾਂ ਪਿੱਤਲ ਦੇ ਕਲੀ ਹੁੰਦੇ ਨੇ, ਦੇਖੋ live, ਤੁਹਾਡੇ ਨਾਲ live ਵੀਡੀਓ ਸਾਂਝੀ ਕਰ ਰਹੇ ਹਾਂ। ਤੋਤੀ ਭਾ ਭਾਂਡੇ ਕਲੀ ਕਰ ਵੀਰ, ਇਹਨਾਂ ਦਾ ਫਾਇਦਾ ਦੱਸ ਕੀ ਆ?
ਮੈਂ ਤਾਂ ਇਹੋ ਹੀ ਆ ਵੀ ਬਿਮਾਰੀ ਤੋਂ ਬਚੋ, ਸ਼ੂਗਰ ਤੋਂ ਬਚੋ, ਹਾਰਟ ਅਟੈਕ ਤੋਂ ਬਚੋ, ਸਰੀਰ ਨੂੰ ਤੰਦਰੁਸਤ ਰੱਖੋ।
ਕਿਹੜਾ ਭਾਂਡਾ ਨਹੀਂ ਵਰਤਣਾ ਚਾਹੀਦਾ?
ਨਾ ਸਟੀਲ ਦੇ ਭਾਂਡੇ ਤੇ ਬਿਲਕੁਲ ਨਹੀਂ ਵਰਤਣੇ ਚਾਹੀਦੇ।
ਸਟੀਲ ਦੇ ਭਾਂਡੇ ਨਹੀਂ ਵਰਤਣੇ ਚਾਹੀਦੇ।
ਮੇਰੀ ਬਿਮਾਰੀ ਆ।
ਅੱਛਾ, ਆ ਹੁਣ ਕਲੀ ਲੈ ਲਈ ਆ, ਹੁਣ ਵੀਰ ਕਰੂਗਾ ਕਲੀ। ਮੈਂ ਤੁਹਾਨੂੰ ਐਨੂੰ ਕਰਕੇ ਕਰਨਾ ਹੀ ਸਾਰਾ ਕੁਝ, ਆਪਾਂ ਪ੍ਰੋਪਰ ਵਿਖਾਉਣਾ live. ਤੁਸੀਂ ਸਾਰੇ live ਸਾਡੇ ਨਾਲ ਜਿਹੜੇ ਜੁੜੇ ਜੇ ਦੇਖ ਸਕਦੇ ਹੋ ਭਾਂਡੇ ਕਲੀ ਕਿੱਦਾਂ ਹੋ ਰਹੇ ਨੇ। ਜਿਹੜੀ ਚੀਜ਼ ਆਪਣੇ ਤੋਂ ਵਿਸਰ ਗਈ ਆ, ਜਿਨ੍ਹਾਂ ਨੇ ਨਹੀਂ ਅੱਜ ਤੱਕ ਵੇਖੀ, ਜਿਨ੍ਹਾਂ ਨੇ ਵੇਖੀ ਆ ਕਿਵੇਂ ਕਲੀ ਹੁੰਦੀ ਆ ਉਹਨਾਂ ਨੂੰ ਤਾਂ ਪਤਾ ਹੋਣਾ, ਤੇ ਜਿਨ੍ਹਾਂ ਨੇ ਨਹੀਂ ਵੇਖੀ ਉਹ ਵੇਖ ਸਕਦੇ ਨੇ ਭਾਂਡੇ ਕਿੱਦਾਂ ਕਲੀ ਹੋ ਰਹੇ ਨੇ। ਭਾਂਡੇ ਕਲੀ ਹੋਣ ਤੋਂ ਬਾਅਦ ਵੇਖੋ ਕਰਾਂ ਦੁੱਧ ਚਿੱਟਾ ਪਤੀਲਾ ਕਰ ਦੇਣਾ ਵੀਰ ਨੇ ਹੁਣੇ।
ਕਲੀ ਲਾ ਲਈ ਵਿੱਚ?
ਕਲੀ ਲਾ ਲਈ ਆਵੇ, ਲਾਉਣ ਦਿਆ ਵੀਰ ਹੋਰ।
ਨਹੀਂ, ਹੋਰ ਲਾਉਂਦੇ ਹੁੰਦੇ ਆ ਵੇ ਚਾਹ ਲਾਉਂਦੇ।
ਲਾਉਣਗੇ ਲਾਉਣਗੇ, ਸਾਰਾ ਕੁਝ ਲਾਉਣਗੇ।
ਨਹੀਂ ਨਹੀਂ, ਮੈਂ ਵੀ ਤੋੜ
ਵੇਖੋ ਜੀ ਕਿਵੇਂ ਦੁੱਧ ਚਿੱਟਾ ਸਾਲ ਇੱਕ ਨਿਕਲ ਜੂ ਇਹਦੇ ਨਾਲ ਕਿ ਨਹੀਂ?
ਸਾਹ ਕੱਢੂ ਜੀ।
ਜੇ ਸਾਲ ਨਾ ਕੱਢਿਆ ਤਾਂ ਮੈਂ ਫੇਰ ਫ੍ਰੀ ਕਰਾ ਕੇ ਜਾਣੀ, ਫੇਰ ਪੈਸੇ ਵੀ ਨਾਲ, ਫ੍ਰੀ ਭਾਂਡੇ ਕਰਾਉਣੇ ਫਿਰ ਮੈਂ।
ਮੈਂ ਫਰੀ ਭਾਂਡੇ ਦੁਬਾਰਾ, ਪੈਸੇ ਵੀ ਨਾਲ।
ਲਓ ਜੀ ਭਾਂ ਲਓ ਜੀ, ਇਹ ਨੇ ਇਹਨਾਂ ਦੇ ਬਜ਼ੁਰਗ ਜਿਹੜੇ ਇਹ ਭਾਂਡੇ ਕਲੀ ਦਾ ਕੰਮ ਕਰਦੇ ਹੁੰਦੇ ਸੀ। ਠੀਕ ਆ ਜੀ। ਇਹ ਬੇਟਾ ਨੇ, ਬੇਟਾ ਤੁਹਾਡਾ, ਇਹ ਬੇਟਾ, ਇਹ ਪੋਤਰਾ, ਇਹ ਇਹਨਾਂ ਦੇ ਤੋਤੀ ਤੋਤੀ ਜੀ ਦੇ ਪਾਪਾ ਜੀ ਨੇ ਜਿਹੜੇ ਭਾਂਡੇ ਕਲੀ ਕਰਦੇ ਹੁੰਦੇ ਸੀ ਪਹਿਲਾਂ।
ਹਾਂਜੀ, ਇਹ ਪੋਤਰਾ ਪੋਤਰਾ ਪੋਤਰਾ
ਲਓ ਜੀ, ਹੁਣ ਤੋਤੀ ਵੀਰ ਨੇ ਗਾਂਹ ਆਪਣੇ ਪਾਪਾ ਦੀ ਕਮਾਂਡ ਸਾਂਭੀ ਆ, ਤੇ ਇਧਰ ਮਾਤਾ ਜੀ ਇਹਨਾਂ ਦੀ ਵਾਈਫ ਕਲੀ ਕੁੱਟ-ਕੁੱਟ ਕੇ ਦੇ ਰਹੇ ਨੇ ਨਛੱਤਰ।
ਨਛੱਤਰ।
ਤੇ ਇਧਰ ਤੋਤੀ ਕਰਾਂ ਕੱਢੀ ਆਉਂਦਾ ਰਗੜੇ ਪੂਰੇ ਭਾਊ। ਲਓ ਜੀ, ਭਾਂਡੇ ਕਿਦਾਂ ਕਲੀ ਹੁੰਦੇ ਨੇ ਦੇਖ ਸਕਦੇ ਹੋ ਤੁਸੀਂ। ਪਿੱਤਲ ਦੇ ਭਾਂਡਿਆਂ ਦੀ ਵਰਤੋਂ ਕਰੋ, ਸਟੀਲ ਦੇ ਭਾਂਡਿਆਂ ਦੀਆਂ ਬਿਮਾਰੀਆਂ ਤੋਂ ਬਚੋ।
ਉਹ ਕੁੰਡਿਆਂ ਦੇ ਮਾਰੀ ਵੇ।
ਸਟੀਲ ਹਾਰਟ ਦੀਆਂ ਬਿਮਾਰੀਆਂ ਆਪਣੇ ਵੇਖੋ ਜੀ, ਜ਼ਿਆਦਾਤਰ ਬਿਮਾਰੀਆਂ ਕਿੱਥੋਂ ਪੈਦਾ ਹੋ ਰਹੀਆਂ? ਆਪਣੇ ਖਾਣ ਪਾਣ ਤੋਂ ਹੋ ਰਹੀਆਂ ਤੇ ਭਾਂਡਿਆਂ ਬਰਤਨਾਂ ਤੋਂ ਹੋ ਰਹੀਆਂ। ਮਾਈਕ੍ਰੋਵੇਵ ਆਪਾਂ ਵਰਤਣ ਲੱਗ ਪਏ ਆ, ਚੁੱਲ੍ਹੇ ਪਰ ਚੁੱਲ੍ਹੇ ਚੁੱਲ੍ਹੇ ਆਪਾਂ ਛੱਡ ਘੱਤੇ, ਨਿਰੀ ਬਿਮਾਰੀ ਆਪਾਂ ਵਰਤਣ ਲੱਗ ਪਏ ਆ, ਚੁੱਲ੍ਹੇ ਆਪਾਂ ਛੱਡ ਘੱਤੇ ਨੇ, ਭਾਂਡੇ ਪੁਰਾਣੇ ਪਿੱਤਲਾਂ ਦੇ ਕਹਿਆਂ ਦੇ ਆਪਾਂ ਛੱਡ ਘੱਤੇ ਨੇ, ਤੇ ਆਪਾਂ ਸਟੀਲ ਵਰਤਣ ਲੱਗ ਪਏ ਆ ਤੇ ਨਿਰੀ ਬਿਮਾਰੀ ਵਰਤਣ ਲੱਗ ਪਏ ਆ।
ਮੇਰੀ ਬਿਮਾਰੀ।
ਤੇ ਫਿਰ ਆਪਣਾ ਦੱਸੋ ਵੀ ਸਰੀਰ ਕੀ ਕਰੂ? ਹਾਰਟ ਦੀਆਂ ਬਿਮਾਰੀਆਂ, ਗੋਡੇ ਗਿੱਟੇ ਜੂੜਨੇ ਹੀ ਆ, ਕੀ ਸਰੀਰ ਦੇ ਪੱਲੇ ਰਹਿਣਾ? ਇਸ ਕਰਕੇ ਆਪਾਂ ਤੁਹਾਨੂੰ live ਹੋ ਕੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਪਿੱਤਲ ਦੇ ਭਾਂਡਿਆਂ ਨੂੰ ਕਿੱਦਾਂ ਕਲੀ ਕੀਤਾ ਜਾਂਦਾ। ਪੁਰਾਣੇ ਸਮੇਂ ਦੀਆਂ ਗਾਣੇ ਗਾਉਂਦੇ ਹੁੰਦੇ ਸੀ, ਭਾਂਡੇ ਕਲੀ ਕਰਾ ਲਓ ਤੇ ਪਰਾਤਾਂ ਨੂੰ ਥੱਲੇ ਲਵਾ ਲਓ। ਲਓ ਜੀ, ਵੀਰ ਨੇ ਪਤੀਲਾ ਕੱਢਤਾ ਕਰਾਂ ਦੁੱਧ ਚਿੱਟਾ। ਹੁਣ ਜਦੋਂ ਇਹ 'ਚ ਚਾਹ ਬਣ ਕੇ ਪੀਵਾਂਗੇ ਬਣਾ ਕੇ, ਤੇ ਵੇਖੋ ਜੀ ਉਹਦੇ ਫਾਇਦੇ ਵੀ ਹੋਣਗੇ। ਤੇ ਮਾਤਾ ਸਾਡੀ ਬੈਠੀ ਆ ਕੁਰਸੀ ਤੇ, ਤੇ ਭਾਂਡੇ ਹੋ ਰਹੇ ਨੇ ਕਲੀ। ਕਿਆ ਬਾਤ ਆ। ਥੱਲੇ ਓਕੇ ਹੋ ਗਿਆ। ਵੇਖ ਲੈ ਇੱਕ ਸਾਈਡ ਤੋਂ ਲੱਗਣ ਦੇ ਕਾਲਾ ਕਾਲਾ ਜਿਹਾ ਜੀ, ਆਹ ਵੇ ਕਾਲਾ ਕਾਲਾ ਜਿਹਾ ਲੱਗਣ ਦੇ, ਆਹ ਵੇ ਆਹ ਵੇ ਕਰ ਲਾ ਜੇ, ਆ ਜਾ ਤੋਤੀ ਭਾ, ਓਏ ਆ ਨਹੀਂ
ਉਧਰੋਂ ਪੱਲੇ ਪੱਲੇ ਆਵੇ ਵੀਰ ਜੀ ਆ। ਮਾਰ ਲੈ ਇੱਕ ਵਾਰ।
ਠੀਕ ਠੀਕ ਹੈ।
ਆਹ ਲੱਗਣ ਦਿਆ, ਆਵੇ ਕਾਲਾ ਕਾਲਾ, ਆਹ ਵੇ ਕਾਲਾ ਕਾਲਾ ਜਿਹਾ ਲੱਗਣ ਦਿਆ।
ਉਹ ਦਾ ਜੂ ਦਾ ਨਿਸ਼ਾਨਾ ਮਾਂਜਾ ਤੂੰ।
ਚੱਲ ਕਰ ਲਾ ਤੂੰ, ਕੋਈ ਗੱਲ ਨਹੀਂ, ਮਾੜਾ ਜਿਹਾ ਲਾ ਲਾ, ਫਿਰ ਕੀ ਹੋ ਗਿਆ।
ਇਹ ਨੰਬਰ ਹੁੰਦਾ ਤੇ ਉਹ ਮੂੰਹ ਫੜਦਾ।
ਉਹ ਸਾਹਮਣੇ।
ਹੈਗਾ ਜਾਣਦਾ ਇਹ ਰੂਮ ਦਾ ਨਿਸ਼ਾਨ ਹੈਗਾ।
ਇਹਨਾਂ ਦੇ ਅਭਿਆਸ ਬਣਿਆ ਹੁੰਦਾ ਵਾ, ਨਹੀਂ ਸਾਡੇ ਵਰਗੇ ਹੱਥ ਨਹੀਂ ਪਾ ਸਕਦੇ।
ਲਓ ਜੀ, ਭਾਂਡੇ ਕਲੀ ਹੋ ਰਹੇ ਨੇ ਗੁਰੂ ਕੀ ਵਡਾਲੀ। ਜਿਹਨੇ ਵੀ ਕਿਸੇ ਨੇ ਭਾਂਡੇ ਕਲੀ ਕਰਾਉਣੇ ਨੇ, ਵੀਰ ਕੋਲ ਪਹੁੰਚ ਸਕਦਾ ਵਾ, ਅੰਮ੍ਰਿਤਸਰ ਛੇਹਰਟਾ ਗੁਰੂ ਕੀ ਵਡਾਲੀ, ਨਾਮ ਹੈ ਤੋਤੀ। ਕਿਸੇ ਨੂੰ ਪੁੱਛ ਲਓ, ਫਾਟਕ ਪਾਰ ਕਰਦੇ ਆ ਜੀ। ਠੀਕ ਹੈ ਜੀ, ਇਹੋ ਐਡਰੈਸ ਆ ਬਿਲਕੁਲ ਜੀ। ਕਿਸੇ ਨੂੰ ਪੁੱਛ ਲਓ ਵੀ ਪਿੱਤਲ ਦੇ ਭਾਂਡੇ ਕਲੀ ਕਰਨ ਵਾਲੇ ਵੀਰ ਕੋਲ ਜਾਣਾ, ਤੋਤੀ, ਤੋਤੀ ਦੇ ਘਰ ਜਾਣਾ। ਇਹ ਵੀਰ ਦਾ ਨਾਮ ਹੈ ਤੋਤੀ। ਵੇਖੋ ਜੀ, ਭਾਂਡੇ ਕਰਾਂ ਕੱਢ ਤੇ ਕਰਾਂ। ਹੁਣ ਆ ਪਰਾਤ ਤੁਹਾਨੂੰ ਵੇਖ ਲਓ ਕਿੱਦਾਂ ਦੀ ਆ। ਇਹ ਪਰਾਤ ਵੀ live ਕਲੀ ਕਰਾ ਕੇ ਵਿਖਾਵਾਂਗੇ ਵੀ ਕਿੱਦਾਂ ਦੀ ਹੁੰਦੀ ਆ। ਉਹ ਤਾਂ ਦੁੱਧ ਚਿੱਟੇ ਕਰਤੇ ਵੀਰ ਨੇ, ਉਹ ਵੀ ਤੁਹਾਨੂੰ ਵਿਖਾ ਦਿੰਦਾ ਮੈਂ। ਵੇਖੋ ਕਰਾਇਆ, ਦੁੱਧ ਚਿੱਟੇ ਹੋ ਗਏ ਭਾਂਡੇ।
ਉਹ ਕਾਲੀ ਰਵੀ ਨਾ ਏਦਾਂ ਕਰ, ਤੇਰੇ ਘਰ ਦੀ ਗੱਲ ਵਾ, ਨਾ ਏਦਾਂ ਕਰ, ਗਾਹਕ ਤੇਰੇ ਬੜੇ ਲਿਆਵਾਂਗੇ, ਇਹ ਨਾ ਤੂੰ ਆਖ।
ਨਹੀਂ ਚੱਲਣ ਦੇ।
ਤੇਰਾਂ ਨੰਬਰ ਲੱਗ ਜਾਣੇ ਜੀ।
ਉਹ ਚੱਲ ਤੂੰ ਰੱਖ ਉੱਥੇ।
ਮੈਂ ਤੁਹਾਨੂੰ ਬਿਲਕੁਲ ਜਾਇਜ਼ ਕਹਿ ਤਾ ਜੀ, ਹੁਣ ਤੇਰਾਂ ਸੌ ਦੇ ਦਿਓ।
ਤੋਤੀ, ਤੋਤੀ ਮੇਰੀ ਗੱਲ ਸੁਣ, ਰੱਖ ਉੱਥੇ, ਰੱਖ ਉੱਥੇ, ਉਹ ਰੱਖ ਉੱਥੇ ਕਰ ਦੇ।
ਮੈਂ ਤੁਹਾਡੇ ਨਾਲ ਗੱਲ ਨਹੀਂ ਜੀ ਕੀਤੀ, ਤੁਹਾਡੇ ਨਾਲ ਗੱਲ ਨਹੀਂ ਮੈਂ।
ਲਓ ਜੀ, ਲਓ ਜੀ, ਹੁਣ ਹੋਣ ਲੱਗੀ ਜੇ ਪਰਾਤ। ਹੁਣ ਕਰਾਂਗੇ ਪਰਾਤ। ਪਰਾਤ ਹੋਣ ਲੱਗੀ ਹੁਣ ਕਲੀ। ਆਪਣੇ ਭਾਂਡੇ ਸਟੀਲ ਦੇ ਜਾਂ ਦੂਜੇ ਹਨਾ, ਆਪਣਾ ਦੂਜੇ ਤੀਜੇ ਭਾਂਡੇ ਵਰਤਣੇ ਬੰਦ ਕਰੋ ਤੇ ਪਿੱਤਲ ਦੇ ਭਾਂਡਿਆਂ ਨੂੰ ਪਹਿਲ ਦਿਓ, ਕਿਉਂਕਿ ਪਿੱਤਲ ਦੇ ਪੁਰਾਣੇ ਭਾਂਡੇ ਜਿਹੜੇ ਆਪਣੇ ਘਰਾਂ 'ਚ ਪਏ ਨੇ ਬਜ਼ੁਰਗਾਂ ਦੇ, ਉਹਨਾਂ ਨੂੰ ਕਲੀ ਕਰਾਓ ਤੇ ਉਹਨਾਂ ਨੂੰ ਵਰਤੋ। ਸਿਆਣਪ ਇਹੋ ਹੀ ਆ, ਕਿਉਂਕਿ ਸਟੀਲ ਦੇ ਭਾਂਡਿਆਂ ਦੀਆਂ ਨਿਰੀਆਂ ਬਿਮਾਰੀਆਂ ਨੇ। ਤੇ ਸਾਡੇ ਨਾਲ live ਜੁੜ ਜਾਓ ਜਲਦੀ ਤੋਂ ਜਲਦੀ, ਤੁਹਾਨੂੰ ਦਿਖਾਉਂਦੇ ਹਾਂ। ਹੁਣ ਪਰਾਤ ਕਲੀ ਹੋਣ ਲੱਗੀ ਆ, ਠੀਕ ਆ। ਤੇ ਪਰਾਤ ਕਲੀ ਹੋਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਵੇਖ ਲਓ ਹੁਣ ਹੁਣ ਉਹਦਾ ਰੰਗ ਰੂਪ ਕੀ ਆ ਤੇ ਬਾਅਦ ਚ ਰੰਗ ਰੂਪ ਕੀ ਆ, ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਇਧਰ ਮਾਤਾ ਜੀ ਨਛੱਦਰ ਕੁੱਟ ਰਹੇ ਨੇ। ਮਾਤਾ ਜੀ ਪੂਰੇ ਬਾਪੂ ਦੀ ਹੈਲਪ ਕਰਦੇ ਨੇ। ਇਹ ਛੇਹਰਟੇ ਫਾਟਕ ਦੇ ਬਿਲਕੁਲ ਨਾਲ ਹੀ ਐਡਰੈਸ ਆ ਜੀ, ਬਿਲਕੁਲ ਬਿਲਕੁਲ ਲਾਗੇ ਹੀ ਪੈ ਜਾਂਦਾ ਵਾ। ਡਾਕਟਰ ਭੁਪਿੰਦਰ ਸਿੰਘ ਦੇ ਗਵਾਂਢ ਇਹ ਵੀਰ ਦਾ ਘਰ ਆ ਜੀ, ਜਿਹੜੇ ਭਾਂਡੇ ਕਲੀ ਕਰਦੇ ਨੇ। ਇਹ ਭਾਂਡੇ ਕਲੀ ਕਰਾ ਲਓ।
ਲਓ ਜੀ, ਭਾਂਡੇ ਕਲੀ ਹੋਣ ਲੱਗੇ, ਹੁਣ ਪਰਾਤ ਹੋਣ ਲੱਗੀ ਜੇ ਕਲੀ। ਤੁਹਾਨੂੰ ਦਿਖਾਉਂਦੇ ਆ live ਤਸਵੀਰਾਂ, ਪਰਾਤ ਕਲੀ ਹੋਵੇਗੀ, ਕਿੱਦਾਂ ਕਲੀ ਕੀਤੀ ਜਾਂਦੀ ਹੈ ਪਿੱਤਲ ਦੇ ਭਾਂਡਿਆਂ ਨੂੰ। ਤੁਹਾਨੂੰ ਸਭ live ਤਸਵੀਰਾਂ ਦਿਖਾ ਰਹੇ ਹਾਂ ਜੀ, ਸਾਡੇ ਨਾਲ ਜੁੜੇ ਰਹੋ ਜੀ। ਇਹ ਬਾਅਦ ਦੇ ਵਿੱਚ ਫੇਰ ਵਿੱਚ ਮਲਣਾ ਆ, ਫੇਰ ਲਾਉਣਾ ਵਿੱਚ? ਨਹੀਂ, ਆਹ ਵਾਲਾ ਨਛੱਤਰ। ਅੱਛਾ ਅੱਛਾ। ਲਓ ਜੀ, ਪਰਾਤ ਦੀ ਰਗੜਾਈ ਹੋ ਰਹੀ ਹੈ ਜੇ। ਪਰਾਤ ਦੀ ਰਗੜਾਈ ਤੋਂ ਬਾਅਦ ਪਰਾਤ ਨੂੰ ਪਾਲਿਸ਼ ਕੀਤਾ ਜਾਊਗਾ ਜੀ, ਕਲੀ ਕੀਤਾ ਜਾਊਗਾ। ਕਲੀ ਕਰਨ ਤੋਂ ਪਹਿਲਾਂ ਸਾਰਾ ਦਿੱਖ ਦੇਖੀ ਜਾਂਦੀ ਆ, ਜੋ ਧੋਤਾ ਜਾਂਦਾ ਉਹਨੂੰ, ਫਿਰ ਉਹ ਤੋਂ ਬਾਅਦ ਕਲੀ ਕੀਤਾ ਜਾਂਦਾ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਭਾਂਡੇ ਕਲੀ ਦੀ live ਤਸਵੀਰ ਆਪ ਜੀ ਨਾਲ ਸਾਂਝੀ ਕੀਤੀ ਗਈ ਆ।